ਇਹ ਹੈ ਜੀ 18ਵੀਂ ਪੌੜੀ ਦੀ 8ਵੀਂ ਪੰਕਤੀ, ਅਸੰਖ ਨਿੰਦਕ ਸਿਰ ਕਰਹਿ ਭਾਰ। ਠੀਕ ਹੈ ਜੀ, ਇਹ ਨਿੰਦਕ ਦੀ ਪਰਿਭਾਸ਼ਾ ਹੈ ਜੀ। ਨਿੰਦਕ ਅਸੰਖ ਤਾਂ ਅਣਗਿਣਤ ਤੁਹਾਨੂੰ ਪਤਾ ਲੱਗ ਹੀ ਗਿਆ ਜੀ। ਨਿੰਦਾ ਹੁੰਦਾ ਕਿਸੇ ਦੀ ਚੁਗਲੀ ਕਰਨੀ, ਕਿਸੇ ਦੀ ਬੁਰਾਈ ਕਰਨੀ, ਕਿਸੇ ਦੂਸਰੇ ਮਨੁੱਖ ਬਾਰੇ ਮਾੜਾ ਬੋਲਣਾ। ਠੀਕ ਹੈ ਜੀ, ਨਿੰਦਕ ਕਹਿ ਦਿੰਦੇ ਉਸ ਨੂੰ। ਨਿੰਦਕ ਕੀ ਕਰਦਾ ਹੈ ਜੀ? ਆਪਣੇ ਸਿਰ ਜੋ ਹੈ ਉਹ ਪਾਪਾਂ ਦਾ ਭਾਰ ਚੜ੍ਹਾ ਲੈਂਦਾ ਹੈ। ਠੀਕ ਹੈ ਜੀ, ਭਾਰ ਰਾਰੇ ਨੂੰ ਔਂਕੜ ਹੈ, ਜੋ ਲੇਖਾਂ ਦਾ ਭਾਰ ਹੈ, ਪਾਪਾਂ ਦਾ ਭਾਰ ਹੈ। ਠੀਕ ਹੈ ਜੀ, ਸਿਰ ਭਾਵ ਆਪਣੇ ਮਸਤਕ ਉੱਤੇ, ਆਪਣੇ ਦਿਮਾਗ ਉੱਤੇ, ਆਪਣੀ ਸੁਰਤ ਉੱਤੇ, ਆਪਣੇ ਮਨ ਉੱਤੇ। ਕਰਹਿ ਭਾਵ ਲਗਾਤਾਰ ਕਰੀ ਜਾਂਦੇ ਨੇ। ਠੀਕ ਹੈ ਜੀ, ਭਾਰ ਚੜ੍ਹਾਈ ਜਾਂਦੇ ਨੇ, ਚੜ੍ਹਾਉਂਦੇ ਰਹਿੰਦੇ ਨੇ, ਇਹ ਕਿਰਿਆ ਵਿੱਚ ਲੱਗੇ ਰਹਿੰਦੇ ਨੇ ਜੀ। ਠੀਕ ਹੈ, ਅਸੰਖ ਨਿੰਦਕ ਭਾਵ ਕਈ ਤਰ੍ਹਾਂ ਦੇ ਨਿੰਦਕ ਹਨ। ਠੀਕ ਹੈ ਜੀ, ਦੂਸਰੀ ਗੱਲ ਹੈ ਅਣਗਿਣਤ ਹੀ ਮਨੁੱਖ ਹਨ ਜੋ ਦੂਸਰਿਆਂ ਦੀ ਨਿੰਦਿਆ, ਚੁਗਲੀ, ਬੁਰਾਈ ਕਰਦੇ ਨੇ ਤੇ ਕਰਦੇ ਹੋਏ ਆਪਣੇ ਸਿਰ ਭਾਰ ਚੜ੍ਹਾ ਰਹੇ ਨੇ ਤੇ ਦੂਸਰਿਆਂ ਦਾ ਭਾਰ ਲਾਹ ਰਹੇ ਨੇ। ਸ਼ਾਇਦ ਭਗਤ ਕਬੀਰ ਜੀ ਦਾ ਜਾਂ ਬਾਬਾ ਫਰੀਦ ਜੀ ਦਾ ਬਚਨ ਹੈ ਜੀ। ਉਹ ਕਹਿੰਦੇ ਨੇ, ਨਿੰਦੋ ਨਿੰਦੋ ਮੋਕੋ ਲੋਕ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਉਹ 'ਚ ਸ਼ਬਦ ਵਿੱਚ ਆਉਂਦਾ ਜੀ, ਨਿੰਦਕ ਹਮਰੇ ਕੱਪੜੇ ਧੋਵੇ। ਭਾਵ ਕਬੀਰ ਜੀ ਕਹਿੰਦੇ ਨੇ ਜਾਂ ਬਾਬਾ ਫਰੀਦ ਜੀ ਨੇ, ਮਾਫ ਕਰ ਦੇਣਾ ਜੀ, ਇਹਨਾਂ ਚੋਂ ਇੱਕ ਨੇ, ਜੋ ਕਹਿੰਦੇ ਨੇ ਕਿ ਨਿੰਦਿਆ ਕਰੋ ਲੋਕ, ਹੋਰ ਨਿੰਦਿਆ ਕਰੋ, ਮੇਰੀ ਨਿੰਦਿਆ ਕਰੋ, ਮੈਂ ਬਹੁਤ ਖੁਸ਼ ਹਾਂ ਤੁਸੀਂ ਮੇਰੀ ਨਿੰਦਿਆ ਕਰਦੇ ਹੋ। ਨਿੰਦਿਆ ਕਰਨਾ ਕੀ ਹੁੰਦਾ ਜੀ? Gurbani ਇਹ ਕਹਿੰਦੀ ਹੈ ਕਿ ਆਪਾਂ ਦੂਸਰਿਆਂ ਦੇ ਜਿਹਦੀ ਨਿੰਦਿਆ ਕਰਦੇ ਹਾਂ, ਜਿਹਦੀ ਚੁਗਲੀ ਕਰਦੇ ਹਾਂ, ਆਪਾਂ ਉਸ ਦੇ ਮੈਲ ਉਤਾਰ ਦਿੰਦੇ ਹਾਂ, ਉਸਦੇ ਕੱਪੜੇ ਧੋ ਦਿੰਦੇ ਹਾਂ, ਭਾਵ ਉਸਦੇ ਮਨ ਦੀ ਮੈਲ ਉਤਾਰ ਦਿੰਦੇ ਹਾਂ, ਉਸਦੇ ਲੇਖਿਆਂ ਵਿੱਚ ਕਮੀ ਕਰ ਦਿੰਦੇ ਹਾਂ, ਘੱਟ ਕਰ ਦਿੰਦੇ ਹਾਂ। ਅਸੀਂ ਉਹਦੀ ਮੈਲ ਉਤਾਰ ਕੇ ਆਪਣੇ ਭਾਗਾਂ ਸਿਰ, ਆਪਣੇ ਲੇਖਾਂ ਵਿੱਚ, ਆਪਣੇ ਮਨ ਦੇ ਉੱਪਰ ਚਾੜ੍ਹ ਲੈਂਦੇ ਹਾਂ। ਠੀਕ ਹੈ ਜੀ, ਬੜੀ ਸਿੰਪਲ ਜਿਹੀ ਗੱਲ ਹੈ। ਸਾਰੀਆਂ ਪੰਕਤੀਆਂ ਇਸ ਪੌੜੀ ਦੀਆਂ ਬੜੀਆਂ ਡੂੰਘੀਆਂ ਨੇ ਜੀ। ਅਸੰਖ ਨਿੰਦਕ ਸਿਰ ਕਰਹਿ ਭਾਰ। ਠੀਕ ਹੈ ਜੀ, ਨਿੰਦਿਆ ਕਰਕੇ ਆਪਾਂ ਦੂਸਰਿਆਂ ਦੇ ਭਾਰ ਉਤਾਰ ਕੇ ਆਪਣੇ ਸਿਰ ਚੜ੍ਹਾ ਰਹੇ ਹਾਂ। ਇਸ ਲਈ ਫਿਰ Guru Nanak ਦੇਵ ਜੀ ਦੀ ਬਾਣੀ ਆਪਣੇ ਮਨ ਨੂੰ ਸੰਬੋਧਨ ਕਰਕੇ ਇਹੀ ਕਹਿੰਦੇ ਨੇ, ਮਨਾ ਬੜੇ ਨਿੰਦਕ ਨੇ, ਸਿਰ 'ਤੇ ਭਾਰ ਕਰੀ ਜਾਂਦੇ ਨੇ ਆਪਣੇ, ਤੂੰ ਬਚ ਕੇ ਰਹੀਂ, ਤੂੰ ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਤੂੰ ਉਸ ਦੇ ਨਾਲ ਪ੍ਰੀਤ ਪਾ ਲਾ, ਤੂੰ ਉਸ ਦਾ ਸਿਮਰਨ ਕਰ, ਤੂੰ ਉਸ ਦੀਆਂ ਦਾਤਾਂ ਦਾ ਸ਼ੁਕਰਾਨਾ ਕਰ, ਤੂੰ ਉਸ ਦੇ ਗੁਣਾਂ ਨੂੰ ਗਾ, ਉਸ ਨੂੰ ਹਰ ਵਕਤ ਆਪਣੀ ਯਾਦ ਵਿੱਚ ਚੇਤੇ ਰੱਖ।
ਠੀਕ ਹੈ ਜੀ, ਇਸ ਦੇ ਨਾਲ ਆਪਾਂ ਬਚ ਵੀ ਜਾਵਾਂਗੇ। ਅਤੇ ਆਓ ਦੇਖੀਏ ਅਗਲੀਆਂ ਤੁਕਾਂ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਜੀ।